ਸਾਈਂ ਮੀਆਂ ਮੀਰ ਗੁਰੂ ਅਰਜਨ ਦੇਵ ਜੀ ਨੂੰ ਤੱਤੀ ਤਵੀ ਉੱਤੇ ਬੈਠੇ ਨੂੰ ਦੇਖ ਕੇ ਜੋਸ਼ ਵਿੱਚ ਆ ਕੇ ਕਰਾਮਾਤ ਦੀ ਆਗਿਆ ਇਉਂ ਮੰਗ ਰਿਹਾ ਹੈ। ਹੋ ਤੱਤੀ ਤਪਦੀ ਲੋਹ ਤੇ ਬੈਠੇ ਸਤਿਗੁਰੂ, ਸੁਣ ਕੇ ਆ ਗਿਆ ਮੀਆਂ ਮੀਰ, ਉਹਨੇ ਰੇਤਾ ਪੈਂਦਾ ਤੱਕਿਆ। ਉਹਨੇ ਰੇਤਾ ਪੈਂਦਾ ਤੱਕਿਆ, ਨਾਲ ਛਾਲੇ ਪਿਆ ਸਰੀਰ, ਮਹੀਨਾ ਜੇਠ ਸੀ ਗਰਮੀ ਕਹਿਰ ਦੀ। ਮਹੀਨਾ ਜੇਠ ਸੀ ਗਰਮੀ ਕਹਿਰ ਦੀ, ਉੱਤੋਂ ਜ਼ੁਲਮ ਦੀ ਹੋਈ ਅਖੀਰ, ਉਹਨੇ ਮੱਥੇ ਪਾਈਆਂ ਤਿਉੜੀਆਂ। ਉਹਨੇ ਮੱਥੇ ਪਾਈਆਂ ਤਿਊੜੀਆਂ, ਨੈਣੀਂ ਭਰਿਆ ਰੋਹ ਦਾ ਨੀਰ, ਕਹਿੰਦਾ ਹੁਕਮ ਕਰੇ ਜੇ ਪਾਤਸ਼ਾਹ। ਕਹਿੰਦਾ ਹੁਕਮ ਕਰੇ ਜੇ ਪਾਤਸ਼ਾਹ, ਮੈਂ ਬਦਲ ਦਿਆਂ ਤਕਦੀਰ, ਪੁੱਠਾ ਗੇੜਾ ਪਵਾ ਦਿਆਂ ਹਲਟ ਦਾ। ਪੁੱਠਾ ਗੇੜ ਪਵਾ ਦਿਆਂ ਹਲਟ ਦਾ, ਛੱਡ ਕੇ ਕਰਾਮਾਤ ਦਾ ਤੀਰ, ਤਖਤੋਂ ਲਾਹ ਤਖਤੇ ਤੇ ਪਾ ਦਿਆਂ। ਹੋ ਤਖਤੋਂ ਲਾਹ ਤਖਤੇ ਤੇ ਪਾ ਦਿਆਂ, ਜ਼ੁਲਮੀ ਰਾਜੇ ਸਣੇ ਵਜ਼ੀਰ, ਵੈਰਨ ਬਣੀ ਜੋ ਤੁਹਾਡੀ ਜਾਨ ਦੀ। ਵੈਰਨ ਬਣੀ ਤੁਹਾਡੀ ਜਾਨ ਦੀ, ਸਾਰੀ ਕਰ ਦਿਆਂ ਖਤਮ ਵਹੀਰ, ਫੜ ਕੇ ਦਿੱਲੀ ਅਤੇ ਲਾਹੌਰ ਨੂੰ। ਫੜ ਕੇ ਦਿੱਲੀ ਅਤੇ ਲਾਹੌਰ ਨੂੰ, ਪਲ ਵਿੱਚ ਕਰ ਦਿਆਂ ਲੀਰੋ ਲੀਰ, ਠੰਡੇ ਸਾਗਰ ਵਿੱਚ ਅੱਗ ਲਾ ਦਿਆਂ।
ਠੰਡੇ ਸਾਗਰ ਵਿੱਚ ਅੱਗ ਲਾ ਦਿਆਂ, ਫੜ ਕੇ ਦਿਆਂ ਮੇਦਨੀ ਚੀਰ, ਤਾਰੇ ਲਾ ਕੇ ਕੁੱਲ ਆਕਾਸ਼ ਦੇ। ਤਾਰੇ ਲਾ ਕੇ ਕੁੱਲ ਆਕਾਸ਼ ਦੇ, ਭੇਟਾ ਚਰਨੀਂ ਧਰੇ ਫਕੀਰ, ਠੰਡੀਆਂ ਛਾਵਾਂ ਬਾਗ ਉਜਾੜ ਕੇ। ਠੰਡੀਆਂ ਛਾਵਾਂ ਬਾਗ ਉਜਾੜ ਕੇ, ਮੁੱਢੋਂ ਪੱਟ ਦਿਆਂ ਜੰਡ ਕਰੀਰ, ਹਾਹਾਕਾਰ ਮਚਾ ਦਿਆਂ ਜੱਗ ਤੇ। ਹਾਹਾਕਾਰ ਮਚਾ ਦਿਆਂ ਜੱਗ ਤੇ, ਟੋਟੇ ਕਰ ਦਿਆਂ ਬਲਖ ਬਖੀਰ, ਜਿਹਨੂੰ ਨੂਰਾਂ ਜੰਨਤ ਆਖਦੇ। ਜਿਹਨੂੰ ਨੂਰਾਂ ਜੰਨਤ ਆਖਦੇ, ਭਾਂਬੜ ਵਾਂਗ ਬਲੇ ਕਸ਼ਮੀਰ, ਜਿਹਲਮ ਸਤਲੁਜ ਸਣੇ ਚਨਾਬ ਦੇ। ਜਿਹਲਮ ਸਤਲੁਜ ਸਣੇ ਚਨਾਬ ਦੇ, ਰਾਵੀ ਜਾਵੇ ਧਰਤ ਵਿੱਚ ਨੀਰ। ਹੋ ਚੰਦੂ ਪਾਪੀ ਤੜਫੇ ਇਸ ਤਰ੍ਹਾਂ। ਚੰਦੂ ਪਾਪੀ ਤੜਫੇ ਇਸ ਤਰ੍ਹਾਂ, ਮੱਛੀ ਤੜਫੇ ਜਿਉਂ ਬਿਨਾਂ ਨੀਰ, ਕੀੜੇ ਚੱਲਣ ਵਿੱਚ ਸਰੀਰ ਦੇ। ਕੀੜੇ ਚੱਲਣ ਵਿੱਚ ਸਰੀਰ ਦੇ, ਰੋਵੇ ਕੀਤੀ ਨੂੰ ਜਹਾਂਗੀਰ, ਸਿਰ ਤੋਂ ਤਾਜ ਸੁਨਹਿਰੀ ਲਾਹ ਦਿਆਂ। ਸਿਰ ਤੋਂ ਤਾਜ ਸੁਨਹਿਰੀ ਲਾਹ ਦਿਆਂ, ਪਾਵਾਂ ਮੌਤ ਦੀ ਗਲੇ ਜੰਜੀਰ, ਠੂਠੇ ਫੜ ਕੇ ਵੇਖਾਂ ਮੰਗਦੇ। ਠੂਠੇ ਫੜ ਕੇ ਵੇਖਾਂ ਮੰਗਦੇ, ਵੱਡੇ ਜੱਗ ਦੇ ਆਲਮਗੀਰ, ਮੇਰੇ ਸਬਰਾਂ ਦੀ ਹੱਦ ਮੁੱਕ ਗਈ। ਮੇਰੇ ਸਬਰਾਂ ਦੀ ਹੱਦ ਮੁੱਕ ਗਈ, ਮੇਰਾ ਦਿਲ ਨਹੀਂ ਧਰਦਾ ਧੀਰ, ਕਰ ਦੇ ਇੱਕ ਇਸ਼ਾਰਾ ਦਾਤਿਆ। ਕਰ ਦੇ ਇੱਕ ਇਸ਼ਾਰਾ ਦਾਤਿਆ, ਆਗਿਆ ਮੰਗਦਾ ਤੈਥੋਂ ਪੀਰ, ਭਾਗੋ ਵਾਲਿਆ ਲੋਕੀ ਕਹਿਣਗੇ।
ਭਾਗੋ ਵਾਲਿਆ ਲੋਕੀ ਕਹਿਣਗੇ, ਕਰਨੀ ਕਰ ਗਿਆ ਵਲੀ ਫਕੀਰ, ਕਰਨੀ ਕਰ ਗਿਆ ਵਲੀ ਫਕੀਰ।